RAMTEX ਬ੍ਰਾਂਡ ਦੀ ਸੇਲ ਦੇ ਵਿੱਚ ਦੇਖੋ ਜੀ, ਅਲੀਸ਼ੇਰ ਸ਼ੋਰੂਮ ਭੀਖੀ ਸੇਲ ਮੇਲਾ ਚੱਲ ਰਿਹਾ ਜੀ। ਚਾਰ ਮੀਟਰ ਦਾ ਸੂਟ ਆਇਆ ਆਪਣੇ ਕੋਲ, ਦੋ ਮੀਟਰ ਦੀ ਸ਼ਰਟ, ਦੋ ਮੀਟਰ ਦੀ ਸਲਵਾਰ, ਬਹੁਤ ਸੋਹਣੇ ਪੱਚੀ ਸੌ ਦੋ ਹਜ਼ਾਰ ਰੁਪਏ ਵਾਲੇ ਸੂਟ ਨੇ ਜੀ, ਹਜ਼ਾਰ ਹਜ਼ਾਰ ਰੁਪਏ ਦੇ ਕਰਤੇ। ਜਲਦੀ ਜਲਦੀ ਲੁੱਟ ਲਓ ਫਾਇਦਾ ਜੀ। ਲਓ ਜੀ, ਲੁੱਟ ਲਓ ਫਾਇਦਾ। ਬਾਟਮ ਆ ਗਈ ਜੀ, ਆਹ ਆਹ ਇਹਦੀ ਸ਼ਰਟ ਆ ਗਈ ਡਿਜੀਟਲ ਪ੍ਰਿੰਟ ਦੀ ਜੀ। ਮੈਚਿੰਗ ਸੂਟ ਨੇ ਜੀ, ਹਜ਼ਾਰ ਹਜ਼ਾਰ ਦੇ ਕਰਤੇ। RAMTEX ਬ੍ਰਾਂਡ ਦੇ ਦੋ ਹਜ਼ਾਰ ਪੱਚੀ ਸੌ ਵਾਲੇ ਸੂਟ ਚਾਰ ਮੀਟਰ ਦੇ ਆਪਣੇ ਕੋਲ ਫਾਇਦੇ ਨਾਲ ਸੂਟ ਆਏ ਨੇ ਜੀ। ਦੋ ਮੀਟਰ ਸ਼ਰਟ, ਦੋ ਮੀਟਰ ਸਲਵਾਰ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਬਹੁਤ ਸੋਹਣੀ ਆਫਰ ਲੱਗ ਗਈ ਜੀ। ਬਹੁਤ ਦੁਕਾਨਦਾਰ ਮੇਰੀ ਕੰਪਲੇਂਟ ਕਰ ਰਹੇ ਨੇ, ਪਰ ਅਸੀਂ ਸਾਡਾ ਕਾਕਾ ਤਾਂ ਕਹਿੰਦੇ ਐਂ ਕਰੂਗਾ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। RAMTEX ਬ੍ਰਾਂਡ ਦੀ ਸ਼ਰਟ ਆ ਗਈ ਦੇਖੋ ਜੀ, RAMTEX ਬ੍ਰਾਂਡ ਦੀ ਬਾਟਮ ਆ ਗਈ ਜੀ। ਪੱਚੀ ਸੌ ਦੋ ਹਜ਼ਾਰ ਰੁਪਏ ਦਾ ਸੂਟ, ਚਾਰ ਮੀਟਰ ਦਾ ਸੂਟ ਹੈ ਜੀ ਇਹ। ਆਪਣੇ ਕੋਲ ਆਊਟ ਕੱਟ ਦੇ ਵਿੱਚ ਆਏ ਨੇ ਸਿਰਫ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਜੀ। ਜਲਦੀ ਜਲਦੀ ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਲਿਮਟਿਡ ਸਟਾਕ ਹੈ। ਬਹੁਤ ਜ਼ਿਆਦਾ ਵੱਡੀ ਸੇਲ ਲੱਗੀ ਹੋਈ ਹੈ ਜੀ, ਬਹੁਤ ਜ਼ਿਆਦਾ ਵੱਡੀ। RAMTEX ਬ੍ਰਾਂਡ ਦੀ ਵੀ ਸੇਲ ਲੱਗੀ ਜੀ। ਚਾਰ ਮੀਟਰ ਦਾ ਸੂਟ ਹੈ ਜੀ। ਜਿਹੜਾ ਤੁਹਾਨੂੰ ਕਲਰ ਜੱਚਦਾ ਉਹਦਾ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਚਲੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਚਾਰ ਮੀਟਰ ਦਾ ਸੂਟ ਇੱਕ ਹਜ਼ਾਰ ਰੁਪਏ ਦਾ ਜੀ, ਪੱਚੀ ਸੌ ਰੁਪਏ ਦਾ ਸੂਟ ਇੱਕ ਹਜ਼ਾਰ ਰੁਪਏ ਦਾ ਜੀ। ਡਿਜ਼ਾਈਨ ਦੇਖੋ ਜੀ, ਗੋਲੀ ਵਰਗੇ ਡਿਜ਼ਾਈਨ ਨੇ, ਪੂਰੇ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਪੱਚੀ ਸੌ ਰੁਪਏ ਦਾ ਸੂਟ ਸੀਗਾ ਜੀ, ਦੋ ਹਜ਼ਾਰ ਰੁਪਏ ਦਾ ਸੂਟ ਸੀਗਾ ਜੀ, ਇੱਕ ਹਜ਼ਾਰ ਰੁਪਏ ਦੇ ਵਿੱਚ ਕਰਤੇ ਜੀ। ਇੱਕ ਹਜ਼ਾਰ ਰੁਪਏ ਦੇ ਵਿੱਚ ਚਾਰ ਮੀਟਰ ਸੂਟ RAMTEX ਬ੍ਰਾਂਡ ਦਾ ਜੀ। ਬਹੁਤ ਸੋਹਣੀ ਸੇਲ ਲੱਗੀ ਹੈ ਜੀ। ਬਹੁਤ ਲੋਕ ਮੇਰੀ ਕੰਪਲੇਂਟਾਂ ਕਰ ਰਹੇ ਨੇ, ਪਰ ਸੇਲ ਦੇ ਵਿੱਚ ਐਂ ਚੱਲੂ ਆਪਣਾ, RAMTEX ਬ੍ਰਾਂਡ ਦੀ ਸੇਲ ਹੈ ਜੀ। ਚਲੋ ਜੀ, ਡਿਜ਼ਾਈਨ ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਨੇ। ਪੱਚੀ ਸੌ ਦੋ ਹਜ਼ਾਰ ਵਾਲਾ ਸੂਟ ਇੱਕ ਹਜ਼ਾਰ ਰੁਪਏ ਦਾ ਜੀ। ਆਨਲਾਈਨ ਪੇਮੈਂਟ ਤੇ ਆਰਡਰ।